ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਹਾਂ ਗੁਲਜ਼ਾਰ ਸਿੰਘ ਪਟਿਆਲਵੀ ਤੇ ਅੱਜ ਆਪਾਂ ਗੱਲ ਕਰਦੇ ਹਾਂ ਚੰਡੀਗੜ੍ਹ ਬਾਰੇ। ਵੱਖ-ਵੱਖ ਅਖਬਾਰਾਂ ਦੇ ਵਿੱਚ ਮੇਨ ਸਫ਼ਿਆਂ ਤੇ ਜੋ ਮੇਨ ਖਬਰ ਹੈ ਚੰਡੀਗੜ੍ਹ ਬਾਰੇ। ਇਸ ਤੋਂ ਪਹਿਲਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਬਾਰੇ ਜੋ ਬੜਾ ਸੁਰਖੀਆਂ 'ਚ ਰਿਹਾ। ਜੇ ਗੱਲ ਕਰੀਏ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ, ਤਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੀ ਰਹਿਨੁਮਾਈ ਕਰਦੀ ਹੈ, ਕਿਉਂਕਿ ਪੰਜਾਬ ਯੂਨੀਵਰਸਿਟੀ ਹੋਂਦ ਸਭ ਤੋਂ ਪਹਿਲਾਂ ਲਾਹੌਰ ਵਿੱਚ ਆਈ। ਉੱਥੋਂ ਦੀ ਇੱਕ ਸਾਹਿਤਕ ਸੰਸਥਾ ਨੇ ਹੋਂਦ ਵਿੱਚ ਲੈ ਕੇ ਆਏ ਇਹਨਾਂ ਨੂੰ, ਕਿਉਂਕਿ ਉਸ ਵੇਲੇ ਕਲਕੱਤਾ ਯੂਨੀਵਰਸਿਟੀ ਸੀ, ਮੁੰਬਈ ਤੇ ਮਦਰਾਸ, ਇਹ ਤਿੰਨ ਯੂਨੀਵਰਸਿਟੀਆਂ ਭਾਰਤ ਵਿੱਚ ਸੀ ਤੇ ਨਾਰਥ ਇੰਡੀਆ ਦੇ ਜਿੰਨੇ ਵੀ ਕਾਲਜ ਸੀ, ਉਹ ਕਲਕੱਤਾ ਯੂਨੀਵਰਸਿਟੀ ਨੂੰ ਐਫੀਲੀਏਟਡ ਸੀ। ਤੇ ਉਹ ਸੰਸਥਾ ਨੇ ਸੋਚਿਆ ਕਿ ਇੱਕ ਸਾਡੀ ਆਪਣੀ ਯੂਨੀਵਰਸਿਟੀ ਹੋਣੀ ਚਾਹੀਦੀ ਹੈ, ਜਿਹੜੀ ਕਿ ਸਾਡੇ ਸਾਹਿਤ ਤੇ ਸੱਭਿਆਚਾਰ ਨੂੰ ਪ੍ਰਮੋਟ ਕਰਨ ਲਈ ਅਸੀਂ ਬਣਾਈ ਜਾਵੇ। ਜੇ ਆਪਾਂ ਗੱਲ ਕਰੀਏ ਤਾਂ ਜਿਵੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਦੋਂ ਹੋਂਦ ਵਿੱਚ ਆਈ, ਤਾਂ ਉਹ ਪੰਜਾਬੀ ਸਾਹਿਤ ਦੇ ਪ੍ਰਚਾਰ ਤੇ ਪ੍ਰਸਾਰ ਲਈ ਆਂਦੀ ਗਈ ਸੀ। ਇਸੇ ਤਰ੍ਹਾਂ ਹੀ ਪੰਜਾਬ ਯੂਨੀਵਰਸਿਟੀ ਸਭ ਤੋਂ ਪਹਿਲਾਂ ਹੈ ਜਿਹੜੀ ਇਹ ਉਦੋਂ ਪੰਜਾਬੀ ਤੇ ਉਰਦੂ ਸੀ, ਕਿਉਂਕਿ ਅਣਵੰਡਿਆ ਹੋਇਆ ਉਦੋਂ ਪੰਜਾਬ ਸੀ, ਪਾਕਿਸਤਾਨ ਤੇ ਹਿੰਦੁਸਤਾਨ ਇਕੱਠੇ ਸੀ, ਤਾਂ ਇਹ ਪੰਜਾਬ ਯੂਨੀਵਰਸਿਟੀ ਹੋਂਦ ਵਿੱਚ ਆਈ ਸੀ। ਜਿਹੜੇ ਲੋਕਾਂ ਨੇ ਮਤਲਬ ਸਭ ਤੋਂ ਪਹਿਲਾਂ ਤਾਂ ਸੈਨੇਟ ਦੇ ਮੈਂਬਰਾਂ ਦੀ ਗਿਣਤੀ ਘਟਾਈ, ਤਾਂ ਉਹ ਘਟਾਉਣ ਦੇ ਨਾਲ ਜਿਹੜੇ ਪੰਜਾਬ ਦੇ ਸਟੂਡੈਂਟ ਸੀ, ਉਹਨਾਂ ਦੇ ਵਿੱਚ ਰੋਸ ਪੈਦਾ ਹੋਇਆ। ਬੇਸ਼ੱਕ ਨਾਰਥ ਇੰਡੀਆ ਦੇ ਰਾਜਾਂ ਦੇ ਸਟੂਡੈਂਟਸ ਹੈ ਜਿਹੜੇ, ਉਹ ਚੰਡੀਗੜ੍ਹ ਯੂਨੀਵਰਸਿਟੀ 'ਚ ਪੜ੍ਹਦੇ ਆ, ਪਰ ਸਭ ਤੋਂ ਵੱਧ ਗਿਣਤੀ ਆ ਜਿਹੜੀ, ਉਹ ਪੰਜਾਬ ਦੇ ਸਟੂਡੈਂਟਸ ਦੀ ਹੈ ਤੇ ਉਹਨਾਂ ਦੇ ਵਿੱਚ ਰੋਸ ਹੋਣਾ ਜਿਹੜਾ ਸੀ, ਉਹ ਸੁਭਾਵਿਕ ਸੀ। ਔਰ ਉਸ ਤੋਂ ਬਾਅਦ ਫਿਰ ਐਜੀਟੇਸ਼ਨ ਵੀ ਚੱਲੀ, ਆਪਾਂ ਸਾਰਿਆਂ ਨੂੰ ਪਤਾ ਆ। ਔਰ ਐਜੀਟੇਸ਼ਨ ਤੋਂ ਬਾਅਦ ਸੈਂਟਰ ਸਰਕਾਰ ਨੇ ਜਿਹੜੇ ਸੀ ਆਪਦੇ ਫੈਸਲੇ ਜਾਂ ਨੋਟੀਫਿਕੇਸ਼ਨ, ਉਹ ਵਾਪਸ ਲਏ ਤੇ ਅੱਗੇ ਸੈਨੇਟ ਦੀਆਂ ਚੋਣਾਂ ਕਰਵਾਉਣ ਦੀ ਵੀ ਗੱਲ ਉਹਨਾਂ ਨੇ ਕਰੀ। ਉਸ ਤੋਂ ਬਾਅਦ ਚੰਡੀਗੜ੍ਹ ਜਿਹੜਾ ਹੈ ਮਸਲਾ, ਚੰਡੀਗੜ੍ਹ ਦੀ ਹੋਂਦ ਦਾ ਉੱਭਰਿਆ, ਸਾਰੀਆਂ ਅਖਬਾਰਾਂ ਵਿੱਚ ਉੱਭਰਿਆ। ਔਰ ਜੇ ਗੱਲ ਕਰੀਏ ਤਾਂ ਲੰਮੇ ਸਮੇਂ ਤੋਂ ਜਿਵੇਂ ਇੱਕ ਸਲੋਗਨ ਵੀ ਬਣਿਆ ਹੋਇਆ ਆ, "ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ।" ਤਾਂ ਮੈਨੂੰ ਯਾਦ ਹੈ, ਇੱਕ ਦੋਸਤ ਨੇ ਚੰਡੀਗੜ੍ਹ ਤੋਂ ਹੀ ਇਸੇ ਤਰ੍ਹਾਂ ਦਾ ਸਲੋਗਨ ਭੇਜਿਆ ਸੀ ਮੈਨੂੰ ਪੰਜਾਬ ਯੂਨੀਵਰਸਿਟੀ ਬਾਰੇ, "ਦੇਸੀ ਬੋਤਲ ਸ਼ਰਾਬ ਦੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਪੰਜਾਬ ਦੀ।" ਮਤਲਬ ਜਦੋਂ ਵੀ ਕੋਈ ਗੱਲ ਇਹੋ ਜਿਹੀ ਉੱਭਰਦੀ ਹੈ ਤਾਂ ਉਹ ਸਲੋਗਨ ਵੀ ਆਪ ਮੁਹਾਰੇ ਹੀ ਪੈਦਾ ਹੋ ਜਾਂਦੇ ਆ।
ਸੋ ਹੁਣ ਚੰਡੀਗੜ੍ਹ ਦੀ ਹੋਂਦ ਦੀ ਗੱਲ ਕਰੀਏ ਤਾਂ ਲੰਮੇ ਸਮੇਂ ਤੋਂ ਜਿਹੜੀ ਇਹ ਚੰਡੀਗੜ੍ਹ ਪੰਜਾਬ ਦੇ ਵਿੱਚ ਦਿੱਤਾ ਜਾਣ ਦੀ ਗੱਲ ਹੋ ਰਹੀ ਹੈ, ਪਰ ਕੇਂਦਰ ਸਰਕਾਰ ਉਹਨੂੰ 240A ਦੀ ਧਾਰਾ ਦੇ ਵਿੱਚ ਲੈ ਕੇ ਉਹਦੇ ਤੇ ਆਪਣਾ ਹੱਕ ਹੈ ਜਿਹੜਾ ਉਹ ਪੂਰਾ ਇੱਕ ਉਹਨੂੰ ਯੂਨੀਅਨ ਟੈਰੀਟਰੀ, ਪੂਰੇ ਰਾਜ ਦਾ ਦਰਜਾ ਦੇਣਾ ਚਾਹੁੰਦੀ ਹੈ। ਤੇ ਉਹ ਫੇਰ ਜਿਹੜੀਆਂ ਭਾਵਨਾਵਾਂ ਆ ਪੰਜਾਬ ਦੇ ਲੋਕਾਂ ਦੀਆਂ, ਉਹ ਉੱਭਰ ਗਈਆਂ ਹਨ। ਸੋ ਇਹਨਾਂ ਬਾਰੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵੱਖ-ਵੱਖ ਲੀਡਰਾਂ ਨੇ ਇਹਦੇ ਵਿਰੋਧ ਵਿੱਚ ਬਿਆਨ ਦੇਣੇ ਸ਼ੁਰੂ ਕਰ ਦਿੱਤੇ ਵੀ ਇਹ ਗਲਤ ਹੋ ਰਿਹਾ। ਹੋ ਤਾਂ ਗਲਤ ਹੀ ਰਿਹਾ, ਕਿਉਂਕਿ ਪੰਜਾਬ ਦੇ ਲੋਕਾਂ ਦੀਆਂ ਭਾਵਨਾ ਦੇ ਨਾਲ ਜੁੜਿਆ ਹੋਇਆ ਮੁੱਦਾ ਆ। ਸੋ ਅੱਗੇ ਆਉਣ ਵਾਲੇ ਸਮੇਂ ਵਿੱਚ ਆਪਾਂ ਦੇਖਦੇ ਹਾਂ ਵੀ ਕੀ ਹੋਵੇਗਾ। ਤਾਂ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਭੇਜਣੇ, ਤਾਂ ਆਪਾਂ ਅਗਲੇ ਐਪੀਸੋਡ ਦੇ ਵਿੱਚ ਤੁਹਾਡੇ ਵਿਚਾਰ ਹੈ ਜੋ ਉਹ ਦਰਸ਼ਕਾਂ ਦੇ ਨਾਲ ਸਾਂਝੇ ਕਰਾਂਗੇ। ਲਾਇਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।